ਘਨੌਰ ਤੋਂ ਸਰਬਜੀਤ ਸਿੰਘ ਝਿੰਜਰ, ਜੋ ਯੂਥ ਦੇ ਪ੍ਰਧਾਨ ਤੇ ਹਲਕਾ ਇੰਚਾਰਜ ਨੇ। ਰਜਿੰਦਰ ਵਿਰਕ ਜੀ, ਹਲਕਾ ਸਨੌਰ ਤੋਂ। ਬੈਠੀਏ ਜੀ ਆਪਾਂ ਸਾਰੇ ਇਸ ਖੱਬੇ ਪਾਸੇ ਆਓ ਜੀ। ਐਮਸੀ ਸਾਹਿਬ, ਤੁਸੀਂ ਮੂਹਰੇ ਆ ਜਾਓ। ਤਾਂ ਮੈਂ ਇੱਧਰ ਉੱਧਰ ਦੀ ਗੱਲ ਨਾ ਕਰਾਂ, ਇਸ ਧਰਨੇ ਦਾ ਸਭ ਤੋਂ ਪਹਿਲੀ ਗੱਲ ਆ, ਜਿਹਦੀ ਜ਼ਬਾਨ 'ਚ ਫਤਿਹ ਦੀ ਸਾ ਦੇਗ ਤੇਗ ਜੋਸ਼ ਨਾਲ ਪਤਾ ਲੱਗੇ, ਡੀਸੀ ਸਾਹਿਬ ਨੂੰ ਪਤਾ ਲੱਗੇ ਮੰਗ ਪੱਤਰ ਦੇਣਾ ਹੈ ਅਕਾਲੀ ਦਲ। ਦੇਗ ਤੇਗ, ਦੇਗ ਤੇਗ, ਪੰਥ ਕੀ। ਤੇ ਟੱਕਰ ਬੀਬੀ ਨੇ ਪੰਥ ਨਾਲ ਲਈ ਹੈ। ਮੁੱਖ ਮੰਤਰੀ
ਇੱਕੋ ਇੱਕ ਮੁੱਖ ਮੰਤਰੀ ਹੈ।
ਅੱਜ ਧਰਨਾ ਲਾਇਆ ਗਿਆ
ਤਰ੍ਹਾਂ ਤਰ੍ਹਾਂ ਦੀਆਂ ਸ਼ਰਤਾਂ ਲਾ ਕੇ।
ਅੱਜ ਦਾ ਜੋ ਧਰਨਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਦੇ ਹੁਕਮਾਂ ਤੇ ਪਟਿਆਲੇ ਦੀ ਧਰਤੀ ਤੇ ਧਰਨਾ ਲੱਗਿਆ ਹੈ ਡੀਸੀ ਦਫ਼ਤਰ ਦੇ ਮੂਹਰੇ। ਇਹ ਧਰਨੇ ਦਾ ਬਹੁਤ ਵੱਡਾ ਆਕਰੋਸ਼, ਬਹੁਤ ਬੜਾ ਗੁੱਸਾ ਹੈ ਪੰਜਾਬ ਦੇ ਪੰਥ ਦੇ ਲੋਕਾਂ ਦੇ ਵਿੱਚ, ਜੋ ਬੀਬੀ ਨੇ, ਆਤਿਸ਼ੀ ਨੇ ਦਿੱਲੀ ਵਿਧਾਨ ਸਭਾ ਦੇ ਵਿੱਚ ਔਨ ਰਿਕਾਰਡ ਗੁਰੂ ਸਾਹਿਬ ਬਾਰੇ ਅਪਮਾਨਜਨਕ ਸ਼ਬਦ ਬੋਲੇ ਨੇ। ਇੱਕ ਪਾਸੇ ਬੀਬੀ ਮਾੜੇ ਸ਼ਬਦ ਬੋਲਦੀ ਹੈ, ਇੱਕ ਪਾਸੇ ਭਗਵੰਤ ਮਾਨ ਗੁਰੂ ਸਾਹਿਬ ਦੀ ਫੋਟੋ ਨਾਲ ਛਿੱਟੇ ਮਾਰਦਾ ਸ਼ਰਾਬ ਦੇ, ਤੇ ਉਹ ਜਿਹੜੀ ਹਰਕਤ ਕਰਦਾ ਮੈਂ ਦੱਸ ਨਹੀਂ ਸਕਦਾ ਮੀਡੀਆ ਤੇ ਔਨ ਸਕਰੀਨ। ਉਹਦੇ ਰੋਸ ਵਜੋਂ ਅੱਜ ਬਹੁਤ ਬੜਾ ਧਰਨਾ ਦਿੱਤਾ ਗਿਆ ਪਟਿਆਲਾ ਜ਼ਿਲ੍ਹੇ ਵੱਲੋਂ, ਜਿਸ 'ਚ ਸਾਰੇ ਹਲਕਾ ਇੰਚਾਰਜ ਗੜ੍ਹੀ ਸਾਹਿਬ, ਝਿੰਜਰ ਸਾਹਿਬ, ਲਾਲਕਾ ਜੀ, ਹਰਿਆਓ ਸਾਹਿਬ, ਬਜਾਜ ਸਾਹਿਬ, ਬਿੱਟੂ ਚੱਠਾ ਜੀ, ਸਾਰੇ ਹਲਕਾ ਇੰਚਾਰਜ ਬੜੇ ਜਥਾ ਲੈ ਕੇ ਪਹੁੰਚੇ ਨੇ ਇਹ ਡੀਸੀ ਦਫ਼ਤਰ ਦੇ ਮੂਹਰੇ, ਤੇ ਅਸੀਂ ਮੰਗ ਪੱਤਰ ਦੇਣਾ ਡੀਸੀ ਸਾਹਿਬ ਨੂੰ ਪਾਰਟੀ ਵੱਲੋਂ, ਅਕਾਲੀ ਦਲ ਵੱਲੋਂ। ਤੇ ਅਸੀਂ ਪੂਰਨ ਤੌਰ ਤੇ ਬਹੁਤ ਗੁੱਸੇ ਵਿੱਚ, ਬਹੁਤ ਹਿਰਦੇ ਸਾਡੇ ਵਲੂੰਧਰੇ ਹੋਏ ਨੇ ਪੰਥ ਦੇ, ਪੰਜਾਬ ਦੇ, ਅਕਾਲੀ ਦਲ ਦੇ, ਕਿ ਅਸੀਂ ਪਰਚੇ ਦੀ ਮੰਗ ਕਰਦੇ ਹਾਂ, ਕਿਉਂਕਿ ਝਾੜੂ ਸਰਕਾਰ ਪਰਚੇ ਦੇਣ 'ਚ ਮਾਹਰ ਹੈ। ਬਿਕਰਮ ਸਿੰਘ ਮਜੀਠੀਆ ਤੇ 1.5 ਮਿੰਟ 'ਚ ਪਰਚਾ ਦੇ ਦਿੰਦੀ ਹੈ, ਪੱਤਰਕਾਰਾਂ ਤੇ ਪਰਚਾ ਦੇ ਦਿੰਦੀ ਹੈ। ਤੇ ਅੱਜ ਜਦੋਂ ਬੀਬੀ ਵਿਧਾਨ ਸਭਾ ਦੇ ਵਿੱਚ ਮਾੜਾ ਸ਼ਬਦ ਬੋਲਦੀ ਹੈ, ਤਾਂ ਮੇਰਾ ਇੱਕ ਸਵਾਲ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਤੇਰਾ ਕੀ ਸਟੈਂਡ ਹੈ? ਕਦੇ ਤੂੰ ਆਪਣੇ ਨਾਂ ਦੇ ਮੂਹਰੇ ਸਿੰਘ ਲਾਉਣਾ, ਮਗਰ ਸਿੰਘ ਕੱਟ ਦੇਣਾ, ਕਦੇ ਲਾ ਲੈਣਾ ਸਮੇਂ ਦੇ ਹਾਲਾਤ ਦੇਖਦੇ ਹੋਏ। ਤੂੰ ਕਦੇ ਬਟਾਲਾ ਸਾਹਿਬ ਦੀ ਧਰਤੀ ਦੇ ਗੁਰੂ ਸਾਹਿਬ ਦੇ ਘਰ 'ਚ ਗੁਰਪੁਰਬ ਦੇ ਵਾਲੇ ਦਿਨ ਪੁਲਿਸ ਵਾੜ ਦਿੰਦਾ, ਤੇ ਦਮਦਮਾ ਸਾਹਿਬ ਦੀ ਧਰਤੀ ਤੇ ਸ਼ਰਾਬ ਪੀ ਕੇ ਤੂੰ ਮੱਥੇ ਟੇਕਦਾ। ਅੱਜ ਤੂੰ ਆਪਣਾ ਸਟੈਂਡ ਕਲੀਅਰ ਕਰ ਭਗਵੰਤ ਮਾਨ। ਅਸੀਂ ਤਾਂ ਆਪਣੀ ਲੜਾਈ ਲੜ ਲਵਾਂਗੇ। ਪੰਥ ਤੇ ਪਾਰਟੀ ਦਾ ਬਹੁਤ ਇਤਿਹਾਸ ਵੱਡਾ ਹੈ, ਸਾਨੂੰ ਪਤਾ ਕਿਵੇਂ ਗਲ ਨੂੰ ਹੱਥ ਪਾਈਦਾ ਹੁੰਦਾ, ਕਿਵੇਂ ਆਪਣੇ ਇਨਸਾਫ ਲਈਦਾ ਹੈ। ਪਰ ਝਾੜੂ ਪਾਰਟੀ ਦਾ ਮੌਜੂਦਾ ਮੁੱਖ ਮੰਤਰੀ ਆਪਣਾ ਸਟੈਂਡ ਕਲੀਅਰ ਕਰੇ ਕਿ ਬੀਬੀ ਆਤਿਸ਼ੀ ਦੇ ਬੋਲੇ ਸ਼ਬਦਾਂ ਤੇ ਉਹਦਾ ਕੀ ਸਟੈਂਡ ਹੈ, ਉਹ ਕੀ ਕਹਿਣਾ ਚਾਹੁੰਦਾ। ਅੱਜ ਤੂੰ ਹਰ ਗੱਲ ਤੇ ਬੋਲਦਾ, ਇਹ ਤੇ ਕਿਉਂ ਨਹੀਂ ਬੋਲਦਾ ਹੈ? ਨਾ ਤੈਨੂੰ ਅੱਜ ਜੀ ਕਹਿਣ ਨੂੰ ਜੀ ਕਰਦਾ, ਨਾ ਤੂੰ ਸਾਹਿਬ ਕਹਿਣ ਨੂੰ ਜੀ ਕਰਦਾ। ਸ਼ਰਮ ਹੋਣੀ ਚਾਹੀਦੀ ਹੈ। ਹੁਣ ਜਾ ਕੇ ਸਿਸੋਦੀਏ ਨੂੰ ਪੁੱਛ, ਆਪਣੇ ਪਿਓ ਨੂੰ ਪੁੱਛ, ਅੱਜ ਆਪਣੇ ਕੇਜਰੀਵਾਲ ਨੂੰ, ਉਹਦਾ ਕੀ ਸਟੈਂਡ ਹੈ। ਤੂੰ ਦਿੱਲੀ ਚੋਣ ਲੜਦੇ ਹੋ, ਦਰਿਆਗੰਜ ਜਾ ਕੇ ਤੁਸੀਂ ਮੁਸਲਮਾਨਾਂ ਦੀ ਗੱਲ ਕਰਦੇ ਹੋ, ਚਾਂਦਨੀ ਚੌਕ 'ਚ ਹਿੰਦੂਆਂ ਦੀ ਗੱਲ ਕਰਦੇ ਹੋ। ਤੁਸੀਂ ਬੇਈਮਾਨ ਰਾਜਨੀਤੀ ਕਰਦੇ ਹੋ, ਤੁਹਾਡੀ ਮਰਿਆਦਾ ਨਹੀਂ ਹੈ, ਤੁਹਾਡੀ ਵਿਚਾਰਧਾਰਾ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਹਰ ਜਮਾਤ, ਧਰਮ, ਪੰਥ ਤੇ ਹਰ ਇੱਕ ਦੀ ਲੜਾਈ ਲੜਨ ਲਈ ਵਚਨਬੱਧ ਹੈ 106 ਸਾਲ ਤੋਂ। ਤੇ ਤੂੰ ਯਾਦ ਰੱਖੀਂ, 2027 ਚ ਤੈਨੂੰ ਲੋਕਾਂ ਨੇ ਤੇਰਾ ਉਹ ਹਾਲ ਕਰਨਾ ਹੈ। ਮੁੱਖ ਮੰਤਰੀ ਸਾਹਿਬ, ਤੁਹਾਡਾ ਸਟੈਂਡ ਕਲੀਅਰ ਕਰ। ਮੇਰੀ ਫੇਰ ਬੇਨਤੀ ਹੈ, ਮੇਰੀ ਤੈਨੂੰ ਚੇਤਾਵਨੀ, ਤੂੰ ਆਪਣਾ ਸਟੈਂਡ ਕਲੀਅਰ ਕਰ। ਦਿੱਲੀ 'ਚ ਬੋਲੇ ਗਏ ਸ਼ਬਦ ਵਿਧਾਨ ਸਭਾ 'ਚ ਗੁਰੂ ਤੇਗ ਬਹਾਦਰ ਮਹਾਰਾਜ ਦੇ ਬਾਰੇ, ਤੇਰਾ ਕੀ ਸਟੈਂਡ, ਦੱਸ ਪੰਜਾਬ ਦੇ ਲੋਕਾਂ ਨੂੰ। ਅੱਜ ਪਟਿਆਲੇ ਦੀ ਧਰਤੀ ਤੇ ਵੀ ਬਿਗਲ ਵੱਜਿਆ ਤੇ 2027 ਦੇ ਵਿੱਚ ਦੱਸਾਂਗੇ ਤੈਨੂੰ ਕੀ ਵਿਕਦੀ ਹੈ। ਦੱਸਤਾ ਤੈਨੂੰ ਸੀ, ਤਰਨ ਤਾਰਨ ਵੀ ਦਿਆ ਸੀ, ਦੱਸਤਾ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਤੈਨੂੰ ਦੱਸਤਾ ਸੀ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਵੀ ਦਿਆ ਸੀ ਤਾਂ ਕਾਗਜ਼ ਪੱਤਰ ਕੈਂਸਲ ਕਰੇ ਸਾਡੇ। ਅੱਜ ਤੂੰ ਜਿਹੜੇ ਮੁੱਦੇ ਲਿਆਉਣਾ ਚੱਕ ਕੇ ਸਰੂਪਾਂ ਦੇ, ਤੇਰੇ ਕੋਲ ਕੋਈ ਮੁੱਦਾ ਹੀ ਨਹੀਂ ਹੈ। ਤੂੰ ਆਪਣਾ ਸਟੈਂਡ ਕਲੀਅਰ ਕਰ, ਤੇਰਾ ਕੀ ਸਟੈਂਡ ਹੈ?
ਅਕਾਲੀ ਦਲ ਵੱਲੋਂ ਕੋਈ ਆਪਣਾ ਇਕੱਠਾ ਅੱਜ ਡੀਸੀ ਨੂੰ ਮਿਲਿਆ, ਉਹਨੂੰ ਤਾਂ ਐਸਜੀਪੀਸੀ ਨੂੰ ਕੋਈ ਆਪਣਾ ਦੇਣਗੇ?
ਐਸਜੀਪੀਸੀ ਨੂੰ ਕੋਈ ਲੈਟਰ ਵਗੈਰਾ ਦਿੱਤਾ?
ਐਸਜੀਪੀਸੀ ਦੇ ਮੈਂਬਰ ਦੱਸ ਕੇ ਗਏ ਨੇ ਸਾਰੀ ਜੋ ਉਹਨਾਂ ਦੀ ਵਿਉਂਤਬੰਦੀ ਹੈ। ਅਸੀਂ ਅੱਜ ਸਿਆਸੀ ਤੌਰ ਤੇ ਇਹ ਇਕੱਠ ਕਰਕੇ ਡੀਸੀ ਨੂੰ ਮੰਗ ਪੱਤਰ ਦੇ ਕੇ ਪਰਚਾ ਦਰਜ ਕਰਾਉਣਾ ਘੱਟੋ ਘੱਟ ਬੀਬੀ ਤੇ ਦਿੱਲੀ ਦੀ ਕਿਸੇ ਵੀ ਜੁਡੀਸ਼ਰੀ ਦੇ ਜੁਡੀਡਕਸ਼ਨ ਦੇ ਵਿੱਚ ਪਰਚਾ ਦਰਜ ਹੋਣਾ ਚਾਹੀਦਾ, ਉਹ ਤੋਂ ਬਾਅਦ ਅਗਲੀ ਗੱਲ ਹੋਣੀ ਚਾਹੀਦੀ ਹੈ। ਦੂਜੀ ਗੱਲ ਹੈ, ਝਾੜੂ ਪਾਰਟੀ ਸੀਨੀਅਰ ਲੀਡਰਸ਼ਿਪ ਕੇਜਰੀਵਾਲ, ਸਿਸੋਦੀਆ ਤੇ ਮੁੱਖ ਮੰਤਰੀ ਪੰਜਾਬ ਮੌਜੂਦਾ ਜੋ ਦੁਰਘਟਨਾ ਵਸ਼ ਬਣਿਆ ਹੋਇਆ ਹੈ, ਉਹ ਆਪਣਾ ਸਟੈਂਡ ਕਲੀਅਰ ਕਰੇ, ਉਹ ਕੀ ਕਹਿਣਾ ਚਾਹੁੰਦਾ ਹੈ।
ਪਰਚਾ ਨਹੀਂ ਹੁੰਦਾ ਤਾਂ ਅਗਲਾ ਸਟੈਪ ਅਕਾਲੀ ਦਲ ਦਾ ਕੀ ਰਹੇਗਾ? ਕੀ ਅਗਲੇ ਧਰਨੇ ਵਗੈਰਾ?
ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਵੀ ਸਟੈਂਡ ਲਿਆ, ਲੈਂਡ ਪੂਲਿੰਗ ਤੁਹਾਡੇ ਸਾਹਮਣੇ ਹੋਈ ਸੀ, ਲੈਂਡ ਪੂਲਿੰਗ ਤੇ ਕਿਹਨੇ ਸਟੈਂਡ ਲਿਆ? ਪੰਜਾਬ 'ਚ ਫਲੱਡ ਆਏ, ਦੇਸ਼ ਦਾ ਪ੍ਰਧਾਨ ਮੰਤਰੀ ਉੱਪਰੋਂ ਗੇੜਾ ਦੇ ਕੇ ਮੁੜ ਗਿਆ ਹਵਾ 'ਚ, ਤੇ ਮੁੱਖ ਮੰਤਰੀ ਬੱਖੀ ਫੜ ਕੇ ਹਸਪਤਾਲ ਪੈ ਗਿਆ ਜਾ ਕੇ। ਤਾਂ ਲੜਾਈ ਲੜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਪ੍ਰਕਾਸ਼ ਸਿੰਘ ਬਾਦਲ ਦੀ ਵੈਲਨੈਸ ਤੇ ਵੈਲਫੇਅਰ ਦੀ ਸਕੀਮਾਂ ਤੇ ਸੁਖਬੀਰ ਸਿੰਘ ਬਾਦਲ ਦਾ ਲੋਕਾਂ ਦੀ ਲੜਾਈ ਲੜਨ ਦਾ ਜਜ਼ਬਾ ਕਲੀਅਰ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਕੀ ਹੈ। ਆਹ ਇਕੱਠ ਦੱਸਦਾ ਅਕਾਲੀ ਦਲ ਦਾ ਸਟੈਂਡ ਕੀ ਹੈ, ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।